ਸਵੈਮਾਨ ਨੂੰ ਸੱਟ ਉਦੋਂ ਲੱਗਦੀ ਆ ਸਾਡੇ ਨੂੰ ਜਦੋਂ ਅਸੀਂ ਜਿਨ੍ਹਾਂ ਦੀ ਲੋੜ ਹੁੰਦੀ ਆ ਨਾ, ਉਹਨਾਂ ਨਾਲ ਮੁਕਾਬਲਾ ਕਰਨਾ ਚਾਹੁੰਦੇ ਆ। ਇਹ ਦੋ ਚੋਂ ਇੱਕ ਚੁਣ ਲਓ, ਫਿਰ ਕੋਈ ਪ੍ਰੋਬਲਮ ਨਹੀਂ। ਜਿਹਦੀ ਨਹੀਂ ਲੋੜ ਤੁਹਾਨੂੰ, ਉਹਦੇ ਨਾਲ ਸ਼ਰੀਕ ਬਣ ਕੇ ਕਰੋ, ਉਹਦੇ ਨਾਲ ਮੁਕਾਬਲਾ ਕਰੋ ਪੂਰਾ। ਪਰ ਹੁਣ ਜਿਹੜੀ ਗਧੇ ਨੂੰ ਬਾਪ ਬਣਾਉਣੇ ਵਾਲੀ ਗੱਲ ਆ ਨਾ, ਵੀ ਮਤਲਬ ਨਿਕਲ ਤੇ ਜਾਣੀ ਜਿੱਦਾਂ ਲੋੜ ਆ, ਲੋੜ ਵੇਲੇ ਗਧੇ ਨੂੰ ਬਾਪ ਬਣਾਉਣੇ ਆ, ਫਿਰ ਜਦੋਂ ਲੋੜ ਖਤਮ ਹੋ ਜਾਂਦੀ ਫਿਰ ਬਾਪ ਨੂੰ ਵੀ ਗਧਾ ਬਣਾਉਣੇ, ਬਾਪ ਨੂੰ ਗਧਾ ਵੀ ਨਹੀਂ ਸਮਝਦੇ, ਫਿਰ ਗਧੇ ਤੋਂ ਵੀ ਭੈੜੀ ਕਰਦੇ ਆ। ਜੇ ਬਸ ਇੱਕ ਸਾਰੇ ਕੁਛ ਦੇ ਵਿੱਚ ਸਾਨੂੰ ਸਵਾਰਥ ਆ ਸਾਡੇ ਅੰਦਰ, ਸਾਨੂੰ ਮਤਲਬ ਆ ਦੂਜਿਆਂ ਤੇ, ਸਾਡਾ ਮਨ ਕਰਦਾ ਵੀ ਇਹ ਵੀ ਮੇਰੇ ਲਈ ਮੇਰੇ ਫਾਇਦੇ 'ਚ ਕੰਮ ਕਰ ਦੇਵੇ, ਇਹ ਵੀ ਮੇਰਾ ਕੰਮ ਮੇਰਾ ਸੰਵਰ ਜਾਵੇ, ਮੈਂ ਇਹਨੂੰ ਇਹਦੇ ਰਾਹੀਂ ਮੈਂ ਅੱਗੇ ਵੱਧ ਜਾਵਾਂ, ਤੇ ਉਹਦੇ ਲਈ ਉਹਦੇ ਅਹਿਸਾਨਮੰਦ ਹੋ ਜਾਈਏ, ਉਹਨੂੰ ਦੋ ਸ਼ਬਦ ਕਹਿ ਦਈਏ ਵੀ ਭਾਈ ਤੈਂ ਤੇਰੇ ਕਰਕੇ ਬਸ ਉਹ ਜਿਹੜਾ ਜੇ ਇੱਦਾਂ ਹੋ ਜਾਏ ਨਾ, ਫਿਰ ਜਿਹੜਾ ਬੋਝ ਆ ਬਣਦਾ, ਜਿਹੜੀ ਸਟ੍ਰੈਸ ਬਣਦੀ ਆ, ਉਹ ਲਹਿ ਜਾਣੀ। ਹੁਣ ਅਸੀਂ ਜਦੋਂ ਦੋਹਰਾ ਮਾਪਦੰਡ ਲਾ ਕੇ ਜੀਨੇ ਆ, ਮੂੰਹ ਤੋਂ ਇੱਦਾਂ ਡਰਾਮਾ ਵੀ ਕਰਦੇ ਆ, ਪਰ ਅੰਦਰ ਇੱਦਾਂ ਅੰਦਰ ਭੜਕਿਆ ਪਿਆ ਆ, ਅੰਦਰ ਇੱਦਾਂ ਜਾਣੀ ਸਮਝ ਲਓ ਪਤਾ ਨਹੀਂ ਕਿੱਡੀ ਵੱਡੀ ਸਟ੍ਰੈਸ ਬਣਦੀ ਹੈ ਇੱਕਦਮ ਜਦੋਂ ਬੰਦਾ ਸੋਚਦਾ ਪਿੱਛਾ ਜਾਣਾ ਆ, ਉੱਥੇ ਉਹਨੂੰ ਹੋਣਾ ਆ, ਹਨਾ, ਉਹਨੇ ਮੈਨੂੰ ਹੁਣ ਮੈਨੂੰ ਪੱਕਾ ਕਰਾਉਣ 'ਚ ਉਹਨੇ ਮਦਦ ਕੀਤੀ ਹੈ, ਹਨਾ, ਵੀ ਮੇਰਾ ਆਹ ਕੰਮ ਕੀਤਾ ਉਹਨਾਂ, ਹਨਾ, ਮੈਨੂੰ New Zealand ਉਹਨੂੰ ਸੱਦਿਆ, ਹਨਾ, ਉਹਨੇ ਹੁਣ ਉੱਥੇ ਜੇ ਗੱਲ ਹੋ ਗਈ ਇੱਦਾਂ, ਹਨਾ, ਮਤਲਬ ਸਾਹ ਚੜ੍ਹਦਾ ਹਾਈਪਰ ਹੁੰਦਾ ਬੰਦਾ, ਵੀ ਉੱਥੇ ਚੌਂ ਜਣਿਆਂ 'ਚ ਗੱਲ ਹੋ ਗਈ, ਜੇ ਉੱਥੇ ਕਿਸੇ ਨੇ ਮੈਨੂੰ ਪੁੱਛ ਲਿਆ ਵੀ ਤੂੰ ਕਿੱਦਾਂ ਆਇਆ, ਤੇ ਉਹ ਜਿਹਨੇ ਸੱਦਿਆ ਉਹ ਸਾਹਮਣੇ ਖੜਾ ਹੋਇਆ, ਫਿਰ ਉਹ ਜਿਹੜਾ ਅੰਦਰ ਜ਼ੋਰ ਲੱਗਾ ਹੈ ਨਾ, ਉਹ ਇਹ ਆ ਵੀ ਕਿਸੇ ਤਰ੍ਹਾਂ ਇਲਜ਼ਾਮ ਲਾ ਕੇ ਕੁਛ ਕਰਕੇ ਬਦਨਾਮ ਕਰਦੇ ਆ। ਅਸੀਂ ਆਪਣੇ ਆਪ ਨਹੀਂ ਸੋਚ ਕੇ ਨਹੀਂ, ਪਲਾਨ ਕਰਕੇ ਨਹੀਂ ਕਰਦਾ ਬੰਦਾ, ਇਨਬਿਲਟ ਆ ਤੁਹਾਡੇ ਕੋਲ। ਜਦੋਂ ਆਪਾਂ ਕੱਲ੍ਹ ਵੀ ਗੱਲ ਕਰਦੇ ਸੀ, ਪਹਿਲਾ ਰਿਐਕਸ਼ਨ ਕੀ ਦੇਣਾ ਤੁਸੀਂ, ਉਹ ਤੁਹਾਡੇ ਵੱਸ ਵਿੱਚ ਆ। ਜੇ ਤੁਸੀਂ ਪਹਿਲਾ ਮੋੜ ਸਹੀ ਕੱਟ ਲਿਆ, ਫਿਰ ਆਪਣੇ ਆਪ ਫਿਰ ਸ਼ਾਂਤ ਹੋਣਾ ਸਾਰਾ ਕੁਝ, ਫਿਰ ਕੋਈ ਫਰਕ ਨਹੀਂ ਪੈਣਾ। ਜੇ ਪਹਿਲਾ ਮੋੜ ਗਲਤ ਕੱਟ ਲਿਆ, ਜਿਹੜਾ ਮੈਂ ਰਾਤ ਵੀਰ ਨਾਲ ਗੱਲ ਕਰਦਾ ਸੀ, ਜਿਹੜਾ ਸ਼ਬਦ ਆਉਂਦਾ ਨਾ ਗੁਰਬਾਣੀ 'ਚ, ਅੱਗੇ ਇੱਕ ਦਿਨ ਮੈਂ ਗੱਲ ਵੀ ਕਰਦਾ ਸੀ, ਉਹ ਵੀਰ ਨੇ ਪੁੱਛ ਲਿਆ, ਮੈਂ ਕਿਤਾਬ ਦਾ ਨਾਂ ਲਿਆ, ਉਹ ਕਹਿੰਦਾ ਕਿਹਦੀ, ਮੇਰੇ ਤੋਂ ਕਹਿ ਹੋਈ ਸੀ ਕਮਲ ਦੀ ਲਿਖੀ ਹੋਈ ਆ, ਠੀਕ ਹੈ, ਉਹ ਸ਼ਾਇਦ ਕਿਸੇ ਨਰੈਣ Singh ਦੀ ਲਿਖੀ ਹੋਆ। ਉਹ ਮੈਂ ਕਮਲ ਦੀ ਕਿਤਾਬ ਦੇ ਨਾਲ ਪੜ੍ਹੀ ਤਾਂ ਮੈਨੂੰ ਭੁਲੇਖਾ ਪੈ ਗਿਆ। ਕਮਲ ਨੇ ਉਹਦੇ 'ਚ ਆਪਣੀ ਕਿਤਾਬ ਦੇ ਵਿੱਚ ਕਿਤੇ ਆਰਟੀਕਲ ਲਿਖ ਕੇ ਇਹਦੇ 'ਤੇ ਉਹਦਾ ਕਾਫੀ ਲੰਬੀ ਚੌੜੀ ਗੱਲ ਕੀਤੀ ਹੋਈ ਸੀ।
ਤਾਂ ਉਹ ਹੁਣ ਪਤਾ ਨਹੀਂ ਕਾਫੀ ਚਿਰ ਪਹਿਲਾਂ, ਮੈਨੂੰ ਲੱਗਦਾ 25 ਤੋਂ 28 ਸਾਲ ਪਹਿਲਾਂ, ਜਦੋਂ ਸ਼ਾਇਦ ਮਿਸ਼ਨਰੀ ਕਾਲਜ ਦਾ ਕੋਰਸ ਕੀਤਾ ਮੈਂ 32 ਕੁ ਸਾਲ ਪਹਿਲਾਂ, ਉਦੋਂ ਦੀ ਪੜ੍ਹੀ ਉਹ ਕਿਤਾਬ, ਠੀਕ ਹੈ। ਤਾਂ ਉਹ ਰਾਤ ਵੀਰ ਨਾਲ ਗੱਲ ਹੁੰਦੀ ਸੀ, ਜਿਹੜਾ ਹੈਗਾ ਅਤਿ ਸਿਆਣੀ ਸੋਹਣੀ ਕਿਉ ਕੀਤੋ ਵੇਸਾਹੁ। ਤੇ ਉਹ ਗੱਲ ਚੱਲਦੀ ਚੱਲਦੀ, ਚਲੋ ਗੱਲ ਤਾਂ ਕਿਤਾਬ ਤੋਂ ਚੱਲੀ, ਪਰ ਗੱਲ ਇਹ ਆ ਵੀ ਉਹ ਮੱਛੀ ਲਈ ਨਹੀਂ ਹੈ, ਉਹ ਸਾਡੇ ਲਈ। ਜੋ ਕੁਛ ਵਾਪਰਦਾ ਨਾ, ਜਿਹੜੀ ਹੁਣ ਮੈਂ ਗੱਲ ਕਰਦਾ ਪਈ, ਜਿਹੜਾ ਸਾਡੇ ਅੰਦਰ ਇੱਕ ਪਾਸੇ ਤਾਂ ਅਸੀਂ ਅੱਗੇ ਵਧਣਾ ਚਾਹੁੰਦੇ ਹਾਂ, ਉਹਦੇ ਲਈ ਸਾਨੂੰ ਇੱਦਾਂ ਸਮਾਜ ਆਲੇ ਦੁਆਲੇ ਦੀ, ਚਾਹੇ ਬੱਚੇ ਆ ਚਾਹੇ ਵਾਈਫ ਆ, ਜਦੋਂ ਵਾਪਰਦਾ ਆ ਇਹ ਹਸਬੈਂਡ ਵਾਈਫ ਦੇ ਵਿੱਚ ਵੀ ਵਾਪਰ ਸਕਦਾ ਹੈ, ਭੈਣਾਂ ਭਰਾਵਾਂ ਦੇ ਵਿੱਚ ਆ ਸਕਦਾ ਆ। ਜਿਹੜੀ ਈਰਖਾ, ਜੈਲਸ ਦੀ ਜਿਹੜੀ ਪੀਕ ਆ ਨਾ, ਉਹ ਸਿਬਲਿੰਗ ਦੇ ਅੰਦਰ ਆ। ਅਸੀਂ ਜਦੋਂ ਬੱਚਿਆਂ ਨੂੰ ਪਾਲਦੇ ਆ, ਅਸੀਂ ਖਿਆਲ ਨਹੀਂ ਕਰਦੇ, ਤਾਂ ਅਸੀਂ ਮੁਕਾਬਲਾ ਕਰਦੇ ਰਹਿੰਦੇ ਉਹਨਾਂ ਦਾ। ਇੱਦਾਂ ਅਸੀਂ ਆਪਣੇ ਹਿਸਾਬ ਨਾਲ ਜਿੱਦਾਂ ਇੱਦਾਂ ਚਲੰਤ ਜਿਹਾ ਕਰਕੇ ਵੀ ਇੱਕ ਨੂੰ ਇੱਦਾਂ ਦਬਕਾ ਮਾਰ ਦਿੱਤਾ, ਇੱਕ ਨੂੰ ਕਹਿ ਦਿੱਤਾ, ਉਹਨਾਂ ਨੂੰ ਇਕੱਠੇ ਛੱਡ ਦਿੱਤਾ, ਹੈ ਨਾ। ਇੱਕ ਨੂੰ ਚੀਜ਼ ਆਪ ਸੋਚ ਕੇ ਇੱਦਾਂ ਵੀ ਇਹਦੀ ਪੜ੍ਹਾਈ ਵਧੀਆ ਆ, ਇੱਕ ਨੂੰ ਵਧੀਆ ਕੰਪਿਊਟਰ ਲੈ ਦਿੱਤਾ, ਦੂਜੇ ਨੂੰ ਕਿਹਾ ਕੋਈ ਨਹੀਂ ਤੂੰ ਜਾ, ਹੈ ਨਾ, ਵੀ ਉਹ ਪੁਰਾਣਾ ਪਿਆ ਉਹਦੇ ਨਾਲ ਸਾਰ ਲਾ ਤੂੰ। ਹੁਣ ਅਸੀਂ ਨਹੀਂ ਸੋਚਦੇ ਉਹਨਾਂ ਦੇ ਅੰਦਰ ਕਿੱਥੇ ਕਿੱਥੇ ਵਾਧੂ ਹੋਣ ਦਾ ਅਹਿਸਾਸ, ਇੱਦਾਂ ਫਾਲਤੂ ਹੋਣ ਦਾ ਅਹਿਸਾਸ ਬਣਦਾ ਹੋਊਗਾ, ਅਨਵਾਂਟਡ ਹੋਣ ਦਾ, ਅਣਚਾਹੇ ਹੋਣ ਦਾ, ਵੀ ਮੈਨੂੰ ਤਾਂ ਪਸੰਦ ਹੀ ਨਹੀਂ ਕਰਦਾ, ਮੈਨੂੰ ਤਾਂ ਕੋਈ ਚਾਹੁੰਦਾ ਹੀ ਨਹੀਂ, ਮੇਰੀ ਤਾਂ ਲੋੜ ਹੀ ਨਹੀਂ ਹੈਗੀ, ਮੈਂ ਤਾਂ ਵਾਧੂ ਹਾਂ। ਉਹ ਮੂੰਹੋਂ ਬੇਸ਼ੱਕ ਨਾ ਕਹੇ, ਕਿਉਂਕਿ ਪਤਾ ਨਹੀਂ ਅਸੀਂ ਕਿਹੜੀ ਸਟੇਜ ਤੇ ਇਹ ਜਿਹੜੀ ਸਾਡੇ ਅੰਦਰ ਇਹ ਆਪੇ ਦਾ ਮੈਂ ਠੀਕ ਹਾਂ ਹੈਗੀ ਨਾ ਬਿਮਾਰੀ ਆ ਨਾ ਵੀ ਆਮ ਓਕੇ, ਆਪਣੇ ਆਪ ਨੂੰ ਇੱਦਾਂ ਕਹੀ ਜਾਣਾ ਵੀ ਮੈਂ ਓਕੇ ਠੀਕ, ਕੋਈ ਗੱਲ ਨਹੀਂ, ਪਰ ਤਕਲੀਫ ਹੋ ਰਹੀ ਅੰਦਰ। ਹੁਣ ਕਿਸੇ ਦਾ ਵਿਹਾਰ ਆ, ਉਹ ਤੁਹਾਨੂੰ ਤਕਲੀਫ ਦੇ ਰਿਹਾ, ਜਿੰਨਾ ਚਿਰ ਐਨ ਫਟਣੇ ਵਾਲੇ ਨਹੀਂ ਹੁੰਦੇ, ਐਨ ਸਿਰ ਤੋਂ ਪਾਣੀ ਲੰਘ ਨਹੀਂ ਜਾਂਦਾ ਨਾ, ਇੱਦਾਂ ਸਟ੍ਰੈਸ ਇੱਦਾਂ ਕਿਤੇ ਜਾਣੀ ਵੱਧ ਕੇ ਐਨ ਤੂਫਾਨ ਨਹੀਂ ਬਣ ਜਾਂਦੀ ਅੰਦਰ, ਕੋਈ ਵੱਡਾ ਆਪਣੇ ਹੜ੍ਹ ਨਹੀਂ ਆ ਜਾਂਦਾ ਉਹਦਾ, ਇੱਦਾਂ ਬੰਨ ਤੋੜ ਨਹੀਂ ਦਿੰਦੀ ਅੰਦਰੋਂ, ਓਨਾ ਚਿਰ ਨਹੀਂ ਅਸੀਂ ਫਿਰ ਸਾਨੂੰ ਹੁੰਦਾ ਵੀ ਹੁਣ ਇੱਦਾਂ ਬਟਨ ਦੱਬੋ ਕੁਛ ਠੀਕ ਹੋ ਜਾ। ਹੁਣ ਸਭ ਤੋਂ ਪਹਿਲੇ ਨੇ ਵੀ ਇੱਦਾਂ ਕੀਤੀ ਆ, ਅਸੀਂ ਵੀ ਇੱਦਾਂ ਕਰਦੇ ਹਾਂ।
ਹੁਣ ਜੇ ਉਹ ਨੁਕਤਾ ਸਮਝ ਲਈਏ ਵੀ ਇਹ ਕੁਛ ਜਿਹੜਾ ਇੱਦਾਂ ਜਿਹੜੀ ਈਰਖਾ ਆ, ਜਿਹੜਾ ਜਦੋਂ ਇੱਕ ਵਾਰੀ ਮੈਂ ਆਪੇ ਤੋਂ ਬਾਹਰ ਹੋਇਆ, ਮਤਲਬ ਤੁਸੀਂ ਕਿਸੇ ਦੂਜੇ ਨੂੰ ਹੱਕ ਦੇ ਦਿੱਤਾ ਪਹਿਲਾਂ, ਹੁਣ ਤੂੰ ਕਰ ਲੈ ਕੰਟਰੋਲ, ਹੁਣ ਮੈਨੂੰ ਦੱਸ ਕਿੱਦਾਂ ਚੱਲਣਾ ਮੈਂ। ਹੁਣ ਅਗਲੇ ਨੇ ਖੰਗੂਰਾ ਮਾਰਿਆ ਸੀ, ਅਗਲੇ ਨੇ ਕੋਈ ਗੱਲ ਕਹੀ, ਇੱਦਾਂ ਕੋਲੋਂ ਲੰਘ ਗਿਆ ਇੱਦਾਂ, ਠੀਕ ਹੈ। ਹੁਣ ਅਸੀਂ ਇੱਦਾਂ ਉਹ ਸੁਣਿਆ ਖੰਗੂਰਾ ਕੰਨਾਂ ਨਾਲ ਸੁਣ ਕੇ ਬ੍ਰੇਨ ਨੂੰ ਮੈਸੇਜ ਗਿਆ ਪਈ ਇਹ ਤਾਂ ਫਲਾਣੇ ਦੀ ਆਵਾਜ਼ ਲੱਗਦੀ, ਫਿਰ ਅੱਖਾਂ ਨੇ ਦੇਖਿਆ ਉਹ ਮੁੱਛਾਂ ਨੂੰ ਹੱਥ ਵੀ ਦਿੰਦਾ ਸੀ ਇੱਦਾਂ ਇੱਦਾਂ ਇੱਦਾਂ, ਹੈ ਨਾ। ਫਿਰ ਉਹ ਦੇਖ ਕੇ ਫਿਰ ਅਸੀਂ ਅੰਦਾਜ਼ਾ ਲਾਇਆ ਉਹ ਤੋਂ ਇੱਦਾਂ ਵੀ ਅੱਛਾ ਇਹ ਇੱਥੇ ਆਇਆ, ਖੰਗੂਰਾ ਮਾਰਦਾ, ਉਹ ਲਾਲ ਕਾਰ ਖੜ੍ਹੀ ਹੈ, ਇਹ ਅੱਛਾ ਇਹ ਫਲਾਨੇ ਦੀ ਹੋਣੀ ਆ, ਇਹ ਉਹਦੇ ਨਾਲ ਗਿਆ, ਉਹ ਇੱਧਰੋਂ ਤੁਰ ਕੇ ਇੱਧਰੋਂ ਇਹ ਫਲਾਨੇ ਦੇ ਘਰੋਂ ਆਇਆ ਹੋਣਾ, ਉੱਥੇ ਇਹਨਾਂ ਦੀ ਸਲਾਹ ਹੋਈ ਹੋਣੀ ਆ, ਹੁਣ ਇਹਦੇ ਨਾਲ ਗੱਲ ਕਰਨ ਲੱਗਾ, ਹੁਣ ਆ ਕਰੂਗੇ, ਫਿਰ ਹਾਈਪਰਨੈਸ, ਫਿਰ ਇੱਦਾਂ ਸਮਝ ਲਓ ਤੁਸੀਂ ਦਰਵਾਜ਼ੇ ਖੋਲ੍ਹ ਦਿੱਤੇ ਉਹਦੇ ਲਈ। ਹਰ ਖੁੱਲ੍ਹੇ ਦਰਵਾਜ਼ੇ ਅੰਦਰ ਤੁਸੀਂ ਵੜ ਜਾਓ, ਇਹ ਸਲੀਕਾ ਥੋੜ੍ਹੀ ਆ। ਹਰ ਘਰ ਦਾ, ਜਾਣੀ ਜਿਹੜੇ ਵੀ ਘਰ ਦਾ ਖੁੱਲ੍ਹਾ ਦਰਵਾਜ਼ਾ ਆ, ਤੁਸੀਂ ਉਹਦੇ ਅੰਦਰ ਵੜ ਜਾਂਦੇ ਇੱਦਾਂ, ਇਹ ਸਲੀਕਾ ਕੋਈ ਚੰਗੀ ਗੱਲ ਆ? ਬਾਜ਼ਾਰ ਜਾਂਦੇ ਕਿੰਨੀਆਂ ਚੀਜ਼ਾਂ ਪਈਆਂ ਹੋਈਆਂ, ਤੁਸੀਂ ਚੱਕ ਚੱਕ ਕੇ ਇੱਦਾਂ ਖਾਈ ਜਾਂਦੇ, ਸਲੀਕਾ ਹੈ ਕੋਈ ਚੰਗੀ ਗੱਲ ਆ ਇਹ? ਜਿੱਦਾਂ ਹਰ ਘਰ ਦੇ ਖੁੱਲ੍ਹੇ ਦਰਵਾਜ਼ੇ ਅੰਦਰ ਅਸੀਂ ਨਹੀਂ ਵੜਦੇ, ਇੱਦਾਂ ਅਸੀਂ ਵੀ ਹਰ ਇੱਕ ਨੂੰ ਆਉਂਦਾ ਦੇਖ ਕੇ ਆਪਣੇ ਦਰਵਾਜ਼ੇ ਨਾ ਖੋਲ੍ਹੀਏ, ਪ੍ਰਾਈਵੇਸੀ ਰੱਖੀਏ ਆਪਣੀ। ਜੇ ਆਉਣਾ ਮੇਰੇ ਕੋਲ, ਮੇਰੇ ਨਾਲ ਟਾਈਮ ਬਣਾ ਕੇ ਆ, ਤੂੰ ਮੇਰੇ ਨਾਲ ਗੱਲ ਕਰ, ਆਪਾਂ ਤੈਅ ਕਰਾਂਗੇ, ਠੀਕ ਹੈ, ਆਪਾਂ ਡਿਸਾਈਡ ਕਰਾਂਗੇ ਵੀ ਮੈਂ ਤੈਨੂੰ ਮਿਲਣਾ ਕਿ ਨਹੀਂ ਮਿਲਣਾ, ਗੱਲ ਕਰਨੀ ਕਿ ਨਹੀਂ ਕਰਨੀ, ਕੌਣ ਆ ਤੂੰ, ਕਿੰਨੀ ਕੁ ਗੱਲ ਕਰਨੀ ਆ। ਸਿੰਪਲ ਗੱਲ ਆ ਘਰ ਲਈ, ਹੈ ਨਾ। ਪਰ ਹੁਣ ਜਦੋਂ ਕੋਈ ਬੰਦਾ ਲੰਘਿਆ ਇੱਦਾਂ, ਕਿਸੇ ਕੋਈ ਕਾਰ ਲੈ ਕੇ ਲੰਘਿਆ, ਉਦੋਂ ਅਸੀਂ ਇੱਦਾਂ ਸੜੇ ਆ ਉੱਤੋਂ, ਉਹ ਵੀ ਤਾਂ ਦਰਵਾਜ਼ੇ ਖੋਲ੍ਹ ਦਿੱਤੇ ਉਹਦੇ। ਹੁਣ ਕਿਸੇ ਨੇ ਕੋਈ ਐਕਸ਼ਨ ਕੀਤਾ ਇੱਦਾਂ ਦਾ, ਹੋ ਸਕਦਾ ਉਹਦੇ ਅੰਦਰ ਪ੍ਰੋਬਲਮ ਹੋਵੇ, ਅਸੀਂ ਇਗਨੋਰ ਕਿਉਂ ਨਹੀਂ ਕਰਦੇ? ਬਸ ਸੁਣ ਲਿਆ ਆ, ਇੱਦਾਂ ਦੇਖ ਲਿਆ ਆ, ਠੀਕ ਹੈ, ਉਹਨੂੰ ਇਗਨੋਰ ਕਰੀਏ, ਕੋਈ ਗੱਲ ਨਹੀਂ। ਜਿਹੜੀ ਸਾਡਾ ਧਿਆਨ ਆ, ਜਿਹੜੀ ਸਾਡੀ ਅਟੈਂਸ਼ਨ ਆ ਕਿਸੇ ਲਈ, ਉਹਦੀ ਵੈਲਿਊ ਕਿਉਂ ਨਹੀਂ ਸਾਡੇ ਕੋਲ? ਵੀ ਨਹੀਂ ਤੂੰ ਇੱਦਾਂ, ਮੈਂ ਇੰਨਾ ਛੋਟਾ ਥੋੜ੍ਹੀ, ਤੂੰ ਐਡਾ ਇੰਪੋਰਟੈਂਟ ਥੋੜ੍ਹੀ ਆ ਮੇਰੇ ਲਈ ਵੀ ਮੈਂ ਤੈਨੂੰ ਡਿਸਕਸ ਕਰਾਂ, ਮੈਂ ਵਿਹਲਾ ਕਿਤੇ।
ਹੁਣ ਜੇ ਉਹ ਸਾਡੀ ਆਦਤ ਬਣ ਜਾਏ ਇੱਦਾਂ ਵੀ ਨਹੀਂ, ਇੱਦਾਂ ਹਰ ਕਿਸੇ ਲਈ ਮੈਂ ਦਰਵਾਜ਼ੇ ਨਹੀਂ ਖੋਲ੍ਹਦਾ, ਠੀਕ ਹੈ, ਹਰ ਕੋਈ ਐਡਾ ਇੰਪੋਰਟੈਂਟ ਨਹੀਂ ਹੈਗਾ ਵੀ ਉਹਨੂੰ ਮੈਂ ਉਹ ਤੋਂ ਮੈਂ ਸੜਾਂ। ਹਰ ਕਿਸੇ ਦਾ ਐਕਸ਼ਨ ਇੰਨਾ ਇੰਨਾ ਇੰਪੋਰਟੈਂਟ ਨਹੀਂ ਮੇਰੇ ਲਈ ਵੀ ਮੈਂ ਉਹਦਾ ਬਦਲਾ ਲਵਾਂ ਜਾਂ ਉਹਨੂੰ ਸਬਕ ਸਿਖਾਵਾਂ। ਮੈਂ ਆਪਣੀ ਇੱਜ਼ਤ ਜਾਂ ਬੇਇੱਜ਼ਤੀ ਦਾ ਪੈਮਾਨਾ ਦੂਜੇ ਨੂੰ ਕਿਉਂ ਰੱਖਦਾ ਹਾਂ? ਉਹ ਫੈਸਲਾ ਮੈਂ ਕਿਉਂ ਨਹੀਂ ਕਰਦਾ ਵੀ ਮੇਰੀ ਇੱਜ਼ਤ ਕਾਹਦੇ ਵਿੱਚ ਹੈ? ਦੂਜਾ ਬੰਦਾ ਇੱਦਾਂ ਇੱਦਾਂ ਵੀ ਜੇ ਉਹਨਾਂ ਇੱਦਾਂ ਮੁੱਛਾਂ ਨੂੰ ਹੱਥ ਜਾਂ ਖੰਗੂਰਾ ਮਾਰ ਦਿੱਤਾ ਜਾਂ ਦੋ ਗੱਲਾਂ ਕਹਿਤੀਆਂ ਤਾਂ ਮੇਰੀ ਬੇਇੱਜ਼ਤੀ ਹੋ ਗਈ। ਮੈਂ ਕ੍ਰਿਟੀਸਿਜ਼ਮ ਬਰਦਾਸ਼ਤ ਕਿਉਂ ਨਹੀਂ ਕਰਦਾ? ਮੈਂ ਕਿਸੇ ਦੀ ਧਮਕੀ ਦਾ, ਹੁਣ ਕਿਸੇ ਨੇ ਧੋਖਾ ਦੇ ਦਿੱਤਾ, ਕਿਸੇ ਨੇ ਧਮਕੀ ਦੇ ਦਿੱਤੀ, ਹਨਾ, ਕੋਈ ਜਾਣ ਕੇ ਇੱਦਾਂ ਤੇ ਨਵੀਂ ਗੱਡੀ ਲੈ ਕੇ ਮੇਰੇ ਗੁਆਂਢੀ ਦੇ ਘਰ ਆ ਕੇ ਬਹਿ ਗਿਆ, ਕਿਸੇ ਬੰਦੇ ਨੇ ਵੱਡਾ ਸਾਰਾ ਘਰ ਬਣਾਇਆ, ਮੇਰੇ ਰਿਸ਼ਤੇਦਾਰਾਂ ਨੂੰ ਸੱਦਾ ਦੇਣ ਆ ਗਿਆ। ਮੈਂ ਖੜ੍ਹਾ ਜਿਹਨਾਂ ਦੋਸਤਾਂ ਦੇ ਵਿੱਚ ਬੈਠਾ, ਉੱਥੇ ਆ ਕੇ ਉਹ ਕਹਿਣ ਲੱਗਾ ਵੀ ਮੈਂ ਘਰ ਬਣਾਇਆ ਵੀ ਮੈਂ ਇੱਦਾਂ ਵੀ ਆਇਓ ਸਾਰੇ ਜਣੇ, ਮੈਨੂੰ ਸੁਣਾ ਕੇ ਕਹਿ ਰਿਹਾ ਉਹ। ਮੈਂ ਦਰਵਾਜ਼ੇ ਕਿਉਂ ਖੋਲ੍ਹ ਦਿੱਤੇ ਉਹਦੇ ਲਈ? ਹੁਣ ਜੇ ਇੱਕ ਵਾਰੀ ਮੈਂ ਖੋਲ੍ਹਿਆ ਦਰਵਾਜ਼ਾ, ਉਹ ਅੰਦਰ ਵੜ ਕੇ ਮੈਂ ਧਿਆਨ ਦੇ ਦਿੱਤਾ ਮੈਂ ਆਪਣਾ, ਠੀਕ, ਉਹ ਏਡਾ ਵੱਡਾ ਨਹੀਂ ਸੀਗਾ ਵੀ ਮੇਰਾ ਧਿਆਨ ਖਿੱਚ ਲੈਂਦਾ। ਮੈਨੂੰ ਇੰਪ੍ਰੈਸ ਕਰਨਾ ਜਣੇ ਖਣੇ ਦੀ ਗੱਲ ਨਹੀਂ ਹੈ। ਮੈਂ ਇੰਨਾ ਪ੍ਰੈਡਿਕਟਿਵ ਥੋੜ੍ਹੀ ਆ ਵੀ ਹਰ ਕੋਈ ਮੈਨੂੰ ਇੱਦਾਂ ਹਰ ਕਿਸੇ ਨੂੰ ਪਤਾ ਲੱਗ ਜਾਏ ਵੀ ਇਹਨੂੰ ਪ੍ਰਭਾਵਿਤ ਕਿੱਦਾਂ ਕਰੀਏ ਅਸੀਂ, ਇੰਪ੍ਰੈਸ ਕਿੱਦਾਂ ਕਰੀਏ ਇਹਨੂੰ। ਪਰ ਹੁਣ ਕਰ ਗਿਆ। ਮੇਰਾ ਕੋਈ ਦੋਸਤ ਆ, ਉਹ ਧੋਖਾ ਦੇ ਗਿਆ, ਉੱਥੇ ਮੈਂ ਅਪਸੈਟ ਹੋ ਗਿਆ ਇੱਦਾਂ, ਹਨਾ। ਕਿਸੇ ਨੇ ਧਮਕੀ ਦਿੱਤੀ ਆ, ਮੈਂ ਤਾਂ ਉਹਦੇ ਮਗਰ ਤੁਰ ਪਿਆ ਵੀ ਤੈਨੂੰ ਤਾਂ ਹੁਣ ਅਕਲ ਦੇ ਕੇ ਮੁੜੂ। ਹੁਣ ਕਿਸੇ ਨੇ ਟਰੈਪ ਕੀਤਾ ਇੱਦਾਂ ਇੱਦਾਂ ਵੀ ਆਪਣਾ ਘਰ ਕੀਤਾ ਵੀ ਲੈ ਵੀ ਇਹ ਤਾਂ ਫਲਾਨੀ ਜਗ੍ਹਾ ਨਾ ਫਲਾਨੇ ਦਿਨ ਇੱਦਾਂ ਇਕੱਠੇ ਬੈਠੇ ਹੁੰਦੇ, ਗੁਰਦੁਆਰੇ ਇੱਦਾਂ ਇਕੱਠੇ ਬਹਿੰਦੇ ਆ, ਉੱਥੇ ਜਾ ਕੇ ਜਾਂ ਉਹਨੂੰ ਸੱਦਾ ਦਿਆਂ ਨਾ, ਫਿਰ ਦੇਖੀ ਮਿਰਚਾਂ ਲੱਗਦੀਆਂ, ਫਿਰ ਪਤਾ ਲੱਗੂ ਇਹਨੂੰ ਜਰਾ। ਅਗਲਾ ਕਹਿੰਦਾ ਵੀ ਇੱਦਾਂ ਆਹ ਪ੍ਰੋਗਰਾਮ ਕਰਨਾ ਹੈ, ਉਹ ਫਲਾਨੇ ਨੂੰ ਸੱਦ ਲਈਏ, ਇਹਨੂੰ ਨਾ ਸੱਦੀਏ। ਫਿਰ ਵੀ ਅੱਛਾ ਉਹਦੇ ਨਾਲ ਫਰੈਂਡ ਆ, ਉੱਥੇ ਵੀਡੀਓ ਪਾਈਏ, ਫਿਰ ਛੱਡੋ। ਉਹਨੂੰ ਤਾਂ ਟਰੈਪ ਕੀਤਾ ਸੀ, ਉਹਨੂੰ ਤਾਂ ਪਲਾਨ ਸਾਜ਼ਿਸ਼ ਕੀਤੀ ਉਹਨੂੰ ਤਾਂ, ਕਿਉਂਕਿ ਉਹ ਤਾਂ ਸਾਨੂੰ ਇੰਪੋਰਟੈਂਟ ਸਮਝ ਰਿਹਾ ਇੰਨਾ।
ਉਹ ਬਹੁਤ ਛੋਟਾ ਆ, ਉਹਨੂੰ ਲੱਗਦਾ ਵੀ ਇੱਕ ਵਾਰੀ ਇਹਦੇ ਧਿਆਨ ਵਿੱਚ ਆ ਜਾਵਾਂ ਨਾ, ਭਾਵੇਂ ਗਾਲਾਂ ਹੀ ਕੱਢੇ ਦੋ ਜਾਣੀ, ਫਿਰ ਮੈਨੂੰ ਲੱਗੇ ਵੀ ਹੁਣ ਸਵਾਦ ਆਇਆ। ਕਿਉਂਕਿ ਜਿਹੜੀ ਨਫ਼ਰਤ ਤੇ ਪਿਆਰ ਆ, ਉਹ ਇੱਕੋ ਸਿੱਕੇ ਦੇ ਦੋ ਪਾਸੇ ਆ। ਜਿਹੜੇ ਪਿਆਰ ਨੂੰ ਐਡਿਕਟ ਹੁੰਦੇ ਆ ਨਾ, ਵੀ ਜਿਨ੍ਹਾਂ ਦਾ ਸਾਰਾ ਜ਼ੋਰ ਪਿਆਰ ਦੇ ਵੇਲੇ ਇੱਦਾਂ ਪਿਆਰ ਕਰਨ ਦੇ ਵੇਲੇ ਇੱਦਾਂ ਲੱਗਾ ਹੁੰਦਾ ਵੀ ਜਿਹਨੂੰ ਮੈਂ ਪਿਆਰ ਕਰਦਾ ਉਹ ਕਿਤੇ ਮੇਰੇ ਤੋਂ ਖੁੱਸ ਨਾ ਜਾਵੇ, ਜਿਹਨੂੰ ਮੈਂ ਪਿਆਰ ਕਰਦਾ ਉਹਦੇ ਵੱਲ ਕੋਈ ਹੋਰ ਨਾ ਦੇਖ ਲਵੇ, ਜਿਹਨੂੰ ਮੈਂ ਪਿਆਰ ਕਰਦਾ ਕੋਈ ਉਹਦੇ ਨਾਲ ਗੱਲ ਨਾ ਕਰ ਲਵੇ। ਇੱਦਾਂ ਹੀ ਜਦੋਂ ਨਫ਼ਰਤ ਕਰਨ ਲੱਗਦੇ ਆ, ਉਦੋਂ ਵੀ ਇੱਦਾਂ ਵੀ ਇੱਕ ਵਾਰੀ ਧਿਆਨ ਦੇਵੇ ਮੈਨੂੰ, ਜਿੱਦਾਂ ਪਿਆਰ ਲਈ ਹੁੰਦੀ ਨਾ ਅੰਦਰ ਵੀ ਅੱਛਾ ਵੀ ਹੁਣ ਇੱਦਾਂ ਵੀ ਲੰਘ ਗਈ ਯਾਰ, ਉਹਨੂੰ ਦੇਖਿਆ ਨਹੀਂ ਮੇਰੇ ਵੱਲ ਨੂੰ, ਫਿਰ ਚੱਲ ਮੋਟਰਸਾਈਕਲ ਚੱਕ ਕੇ ਫਿਰ ਗੇੜੀ ਮੋਹਰਿਓ, ਫਿਰ ਵੱਡੀ ਕਾਰ ਲੈ ਕੇ ਗੇੜੀ, ਫਿਰ ਇੱਕ ਵਾਰੀ ਦੇਖੇ। ਉਹੀ ਬਿਲਕੁਲ ਉਸੇ ਤਰ੍ਹਾਂ ਦੀ ਫੀਲਿੰਗ ਜਿਹੜੀ ਆ ਨਫ਼ਰਤ ਕਰਨ ਵਾਲੇ ਵੇਲੇ, ਈਰਖਾ ਵੇਲੇ ਹੁੰਦੀ ਤੇ ਖਿਜੇ, ਗਾਲਾਂ ਕੱਢੇ, ਕੁਛ ਕਹੇ ਇੱਦਾਂ, ਕੋਈ ਕਮੈਂਟ ਕਰੇ ਇੱਦਾਂ ਦਾ। ਜਦੋਂ ਕਰ ਦਿੱਤਾ ਤੁਸੀਂ, ਫਿਰ ਉਹ ਕਹਿੰਦਾ ਠੀਕ ਹੈ। ਹੁਣ ਤੁਸੀਂ ਉਹਨੂੰ ਡਿਸਕਸ ਕਰ ਲਿਆ, ਇਹਦਾ ਮਤਲਬ ਤੁਸੀਂ ਉਹਨੂੰ ਇੰਪੋਰਟੈਂਟ ਸਮਝ ਲਿਆ। ਜਿੱਦਾਂ ਉਹ ਸ਼ਬਦ ਆ ਨਾ ਵੀ ਮਛਲੀ, ਮੈਂ ਮਛਲੀ ਜਾਲ ਨਾ ਜਾਣਿਆ, ਠੀਕ ਹੈ, ਮੈਂ ਸ਼ਬਦ ਹੀ ਦੇਖ ਲਵਾਂ ਮੈਨੂੰ ਫਿਰ ਓਕੇ। ਮਛਲੀ ਜਾਲ ਨਾ ਜਾਣਿਆ ਸਰ ਖਾਰਾ ਅਸਗਾਹ, ਠੀਕ ਹੈ ਭਈ ਉਹਦੀ ਜਿਹੜੀ ਅਗਲੀ ਪੰਕਤੀ ਆ ਜਿੱਥੇ ਉਹ ਕਹਿੰਦੇ ਅਤਿ ਸਿਆਣੀ ਸੋਹਣੀ ਕਿਉ ਕੀਤਾ ਵਸਾਹ। ਹੁਣ ਉਹਨੂੰ ਮੱਛੀ ਨੂੰ ਦਿਮਾਗੀ ਮੰਨਿਆ ਗਿਆ ਆ, ਠੀਕ ਹੈ। ਫਿਰ ਤੁਸੀਂ ਕਦੇ ਨਹੀਂ ਮੱਛੀ ਦੇ ਅੰਦਰ ਦੇਖਿਆ ਹੋਣਾ ਵੀ ਜ਼ਿਆਦਾ ਫੈਟ ਹੋ ਗਈ, ਇੱਦਾਂ ਬੇਸੁਰਾ ਖਾਂਦੀ ਆ, ਖੇਸਵਾ ਖਾਂਦੀ ਆ, ਠੀਕ ਹੈ। ਫਿਰ ਸੋਹਣੀ ਦੇਖੋ ਕਿੰਨੀ ਹੈ, ਐਡੇ ਵੱਡੇ ਸਮੁੰਦਰ ਦੇ ਵਿੱਚ ਸਰਵਾਈਵ ਕਰਦੀ ਆ ਉਹ, ਪਾਣੀ ਤੋਂ ਕਿੰਨਾ ਡੂੰਘਾ ਆ, ਇੱਦਾਂ ਕਿੱਡੇ ਕਿੱਡੇ ਹੋਰ ਜਾਨਵਰ ਆ ਉਹਨਾਂ 'ਚ, ਪਰ ਜਦੋਂ ਕੋਈ ਕੁੰਡੀ ਦੇ ਵਿੱਚ ਇੱਦਾਂ ਮਾਸ ਦਾ ਟੁਕੜਾ, ਕੋਈ ਖਾਣੇ ਦਾ ਟੁਕੜਾ ਪਾ ਕੇ ਇੱਦਾਂ ਸਿੱਟਦਾ, ਫਿਰ ਉਹ ਅਸਲ 'ਚ ਗੱਲ ਸਾਡੇ ਲਈ ਆ। ਹੁਣ ਬੰਦਾ ਜਾਂਦਾ ਸੀ, ਉਹਨੇ ਇੱਦਾਂ ਗੱਡੀ ਤੇਜ਼ ਕੀਤੀ, ਹੌਰਨ ਮਾਰ ਕੇ, ਉਹ ਤਾਂ ਟੁਕੜਾ ਸਿੱਟਿਆ ਸੀ ਉਹਨੂੰ ਫਸਾਉਣ ਲਈ ਸਾਨੂੰ। ਉਹ ਤਾਂ ਤੱਕ ਕੇ ਆਇਆ ਸੀ ਵੀ ਦੇਖੀ ਮਾੜਾ ਜਿਹਾ, ਮੈਂ ਆ ਜਾ ਤੈਨੂੰ ਤਮਾਸ਼ਾ ਦਿਖਾ ਲਾਂ।
ਤੇ ਅਸੀਂ ਫਸ ਗਏ, ਟਰੈਪ 'ਚ ਆ ਗਏ ਅਸੀਂ। ਹੁਣ ਜਿਹੜਾ ਕੋਈ ਬੰਦਾ ਧੋਖਾ ਦੇਵੇ ਤੁਹਾਨੂੰ, ਠੀਕ ਆ, ਕੋਈ ਬੰਦਾ ਧਮਕੀ ਦੇ ਕੇ ਜਾਂਦਾ, ਕੋਈ ਬੰਦਾ ਕੁਛ ਕਹਿ ਜਾਂਦਾ, ਠੀਕ ਹੈ, ਕੋਈ ਬੰਦਾ ਗੱਲ ਨਹੀਂ ਸੁਣਦਾ ਤੁਹਾਡੀ ਨਾ, ਚਾਹੇ ਛੋਟਾ ਆ ਬੱਚਾ ਆ ਤੁਹਾਡਾ, ਇਗਨੋਰ ਕਰਦਾ ਤੁਹਾਨੂੰ ਕੋਈ, ਕਿਤੇ ਵੀ ਜਿੱਥੇ ਤੁਹਾਡੇ ਅੰਦਰ ਉਹ ਪੋਜੈਸ਼ਨ, ਕਬਜ਼ੇ ਦੀ ਭਾਵਨਾ ਆਉਂਦੀ ਨਾ, ਇਦਾਂ ਤਾਕਤ ਅੰਦਰ ਅਜਮਾਉਣ ਦੀ ਭਾਵਨਾ ਆਉਂਦੀ ਆ, ਠੀਕ ਹੈ, ਤੁਹਾਡੇ ਅੰਦਰ ਫੀਲਿੰਗ ਬਣਦੀ ਆ ਵੀ ਇੱਦਾਂ ਮੈਂ ਹੱਦ ਹੋ ਗਈ, ਇਹ ਵੀ ਨਹੀਂ ਸੁਣਦਾ ਮੇਰੀ ਗੱਲ, ਉੱਥੇ ਸਮਝ ਲਿਓ ਟਰੈਪ ਹੋ ਗਿਆ, ਫਸ ਗਏ ਤੁਸੀਂ। ਹੁਣ ਇੱਦਾਂ ਕਿੰਨੀ ਵਾਰ, ਇੱਕ ਦਿਨ, ਦੋ ਦਿਨ, ਚਾਰ ਦਿਨ, ਕਿੰਨੇ ਸਾਲਾਂ 'ਚ ਅਸੀਂ ਵਾਰ-ਵਾਰ ਉਹ ਹੁਣ ਮੈਂ ਵੀਰ ਨਾਲ ਗੱਲ ਕਰਦਾ ਸੀ, ਮੈਂ ਕਿਹਾ ਭਰਾਵਾ ਮੱਛੀ ਦੀ ਗੱਲ ਨਹੀਂ ਹੈਗੀ, ਗੱਲ ਸਾਡੀ ਆ, ਸਾਡੀ ਤੁਹਾਡੀ ਆ ਗੱਲ, ਠੀਕ ਹੈ।